ਮੇਰਾ ਨਾਂ ਬਿਮਲਾ ਵਾ, ਪਿੰਡ ਘੁਰਾਲ। ਗੱਲ ਹੋਈ ਆ, ਗਵਾਂਢੀਆਂ ਦੀ ਲੜਾਈ ਹੋਈ, ਗੱਲ ਕੁਛ ਨਹੀਂ ਹੋਈ। ਇਹਨਾਂ ਦੀ ਗੱਡੀ ਲੱਗਣ ਤੋਂ ਪਹਿਲਾਂ ਵੀ ਲੜਾਈ ਹੁੰਦੀ ਆ ਤੇ ਮਾੜਾ ਮੋਟਾ ਬੋਲ ਬਾਲ ਕੇ ਚੱਲ ਗੱਡੀ ਕੱਢ ਕੇ ਲੈ ਜਾਂਦੇ ਸੀ। ਤੇ ਅੱਜ ਇਕੱਲੀ ਜਨਾਨੀ ਸੀ ਇਹ ਘਰ ਸਾਡੀ ਗਵਾਂਢਣ, ਉਹਨਾਂ ਨੇ ਦੋਵਾਂ ਪਿਓ ਪੁੱਤਾਂ ਇਹਦੇ ਨਾਲ ਲੜਾਈ ਕੀਤੀ ਆ। ਸਾਨੂੰ ਨਹੀਂ ਪਤਾ, ਮੈਂ ਪੇਕੇ ਗਈ ਦੀ ਸੀ ਜਦੋਂ ਲੜਾਈ ਹੋਈ ਆ, ਮੈਂ ਬਾਅਦ ਚ ਆਈ ਆ। ਤੇ ਮੇਰਾ ਮੁੰਡਾ ਵੀ ਆਪਣੀ ਡਿਊਟੀ ਤੇ ਗਿਆ ਦਾ, ਮੇਰੇ ਘਰ ਵਾਲੇ ਦੀ ਛਾਲੇ ਦੁਕਾਨ ਉੱਥੇ ਆ। ਅਸੀਂ ਕੋਈ ਘਰ ਨਹੀਂ। ਇਹਨਾਂ ਨੇ ਰਾਤ ਬੰਦੇ ਮੰਗਾਏ ਆ, 50-60 ਬੰਦੇ ਆ। ਚਾਵਿਆਂ ਸਾਨੂੰ ਉਹਨਾਂ ਦੱਸਿਆ ਵੀ ਤੁਹਾਡੇ ਪਿੰਡ ਬੰਦੇ ਗਏ ਆ 50-60। ਮਾਨਾ ਨਾਲ ਵਾ, ਮੁੰਡਾ ਨਾਲ ਵਾ। ਜਾਵੇ ਚਾਵੇ ਜਦੋਂ ਬੰਦੇ ਤੇ ਮੁੰਡੇ ਨੇ ਮੈਨੂੰ ਵੇਖਿਆ ਚਾਵੇ ਖਲੋਤੀ ਦੀ। ਇਹ ਮਾਨੇ ਨੇ ਮੰਗਾਏ ਬੰਦੇ, ਮੈਂ ਆਪ ਵੇਖਿਆ, ਮਾਨਾ ਨਾਲ ਆਉਂਦਾ ਸੀ ਬੰਦਿਆਂ ਦੇ। 6 ਕੁ ਵਜੇ ਦਾ ਉਦੋਂ ਟਾਈਮ ਸੀ।
ਤੇ ਜਦੋਂ ਇਹ ਘਟਨਾ ਹੋਈ ਆ, ਉਦੋਂ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਸੀਗਾ? ਫੌਜੀ ਕਿੱਥੇ ਸੀਗਾ ਉਦੋਂ?
ਫੌਜੀ ਉਦੋਂ ਅੰਮ੍ਰਿਤਸਰ ਸੀ। ਇਹਨੇ ਆਉਣਾ ਸੀ ਆਪਣੇ ਪਿਓ ਨੂੰ ਲੈ ਕੇ ਛੁੱਟੀ ਦਵਾ ਕੇ। ਇਹ ਬਾਅਦ ਚ ਆਏ ਆ, ਮੇਰਾ ਮੁੰਡਾ ਵੀ ਬਾਅਦ ਚ ਆਇਆ 8 ਵਜੇ। ਤੇ ਲੜਾਈ ਪਹਿਲਾਂ, ਇਹ ਬੰਦੇ ਪਹਿਲਾਂ ਆ ਗਏ ਆ, ਇੱਟ ਵੱਟਾ ਪਹਿਲਾਂ ਚੱਲ ਗਿਆ ਆ, ਸਾਡੇ ਸ਼ੀਸ਼ੇ ਪਹਿਲਾਂ ਟੁੱਟ ਗਏ ਦੇ ਆ। ਮੇਰੀਆਂ ਨਹੁੰਆਂ ਦੋਵੇਂ ਘਰ ਹੀ ਨਾ, ਬੂਹੇ ਮਾਰ ਲਏ ਆ, ਕੁੰਡੀ ਵੀ ਤੋੜ ਗਏ ਆ। ਮੰਗ ਰੱਖਨੇ ਇਹ, ਪਹਿਲੀ ਗੱਲ ਤੇ ਇਹ ਆ ਵੀ ਮੇਰੇ ਘਰ ਨੁਕਸਾਨ ਕਿਉਂ ਕੀਤਾ? ਕੋਈ ਮੇਰੇ ਨਾਲ ਲੜਾਈ ਨਹੀਂ, ਕੋਈ ਝਗੜਾ ਨਹੀਂ। ਦੂਜੀ ਗੱਲ ਇਹ ਵੀ ਮੇਰਾ ਪਵਾ ਕੇ ਦੇਣ, ਜਿੰਨਾ ਮੇਰਾ ਨੁਕਸਾਨ ਹੋਇਆ, ਮੇਰਾ ਪੂਰਾ ਕਰਨ। ਆਹੋ।
ਵੀ ਗੱਡੀ ਉਹਨਾਂ ਨੇ ਅੱਗੇ ਲਾ ਤੀ, ਅਸੀਂ ਬੱਚੇ ਜਾਣੇ ਸੀ ਸਾਡੇ ਸਕੂਲ ਤੇ ਕੰਪੀਟੀਸ਼ਨ ਸੀ ਬੱਚਿਆਂ ਦਾ, ਤੇ ਬੱਚੇ ਜਾਣੇ ਸੀ ਤੇ ਮੈਂ ਕਿਹਾ ਵੀ ਗੱਡੀ ਪਿੱਛੇ ਕਰ ਲਓ, ਵੀ ਅਸੀਂ ਮਤਲਬ ਬੱਚੇ ਛੱਡਣ ਜਾਣਾ ਵਾ। ਤੇ ਇਹਨੇ ਮੈਨੂੰ ਗਾੜੀਓਂ ਕਿਹਾ, ਤੁਹਾਡਾ ਇਹੋ ਗੰਦ ਰਹਿੰਦਾ ਵਾ, ਅਜੇ ਨੇ ਕਿਹਾ ਮੈਨੂੰ। ਤੇ ਅਜੇ ਦਾ ਡੈਡੀ ਵੀ ਬੋਲਣ ਲੱਗ ਗਿਆ ਵੀ ਗੱਡੀ ਨਹੀਂ ਪਿੱਛੇ ਕਰਨੀ, ਇਹਦਾ ਵੀ ਕਹਿੰਦਾ ਗੱਡੀ ਨਹੀਂ ਪਿੱਛੇ ਕਰਨੀ। ਅਸੀਂ ਵੀ ਫਿਰ ਆਪਣੇ ਬੱਚੇ ਜਿਹੜੇ ਸਮਾਨ ਭੇਜਿਆ, ਮੋਟਰਸਾਈਕਲ ਤੇ ਭੇਜਿਆ, ਇੰਨੀ ਠੰਡ ਵਿੱਚ, ਧੂੜ ਵਿੱਚ, ਤੇ ਅਸੀਂ ਉਹਨਾਂ ਨੂੰ ਮੋਟਰਸਾਈਕਲ ਤੇ ਭੇਜਤਾ। ਇਹਨੇ ਗਾੜੀ ਉਹ ਵੀ ਲਾ ਦਿੱਤਾ, ਜਨਰੇਟਰ ਵੀ ਲਾ ਦਿੱਤਾ, ਗੱਡੀ ਵੀ ਲਾ ਦਿੱਤੀ। ਉਹ ਤੋਂ ਬਾਅਦ ਇਹ ਗਾਲਾਂ ਕੱਢਣ ਡਿਆ ਪਿਆ, ਮਾਨਾ ਚਾਚਾ ਵੀ ਤੇ ਅਜਾ ਵੀ ਗਾਲਾਂ ਕੱਢਣ ਡਿਆ ਪਿਆ ਮੈਨੂੰ ਬੜੀਆਂ। ਮਤਲਬ ਕਿ ਮੈਨੂੰ ਇੱਦਾਂ ਪ੍ਰਧਾਨਾਂ ਵੱਲੋਂ ਵੀ ਗਲਤ ਮਲਤ ਬੋਲਣ ਲੱਗ ਗਏ। ਮਤਲਬ ਮੈਨੂੰ ਬਹੁਤ ਇਹਨਾਂ ਨੇ ਗਾਲਾਂ ਕੱਢੀਆਂ, ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਤੇ ਇਹਨਾਂ ਨੇ ਬਾਅਦ 'ਚ ਇਹਨਾਂ ਦੀ ਆਈ ਇੱਕ ਹੀਰੇ ਦੀ ਕੁੜੀ, ਇੱਕ ਹੀਰੇ ਦੀ ਘਰ ਦੀ ਆਈ ਤੇ ਇੱਕ ਅਜੇ ਦੀ ਘਰ ਦੀ ਆਈ। ਤਿੰਨੇ ਜਣੀਆਂ ਇਹਨਾਂ ਧੱਕੇ ਮਾਰ ਕੇ ਅੰਦਰ ਇਹਨਾਂ ਨੇ, ਇਹਨਾਂ ਆਪਣੀਆਂ ਜਨਾਨੀਆਂ ਕੀਤੀਆਂ। ਆਪ ਵੀ ਅੰਦਰ ਨੂੰ ਹੋਏ, ਮੇਰੇ ਹੱਥੀਂ ਪੈਣ ਡੇ, ਕਹਿੰਦੇ ਵੀ ਇਹਦੀ ਗੁੱਤ ਪੁੱਟਣੀ ਪੁੱਟਣੀ ਆ, ਮਤਲਬ ਕਿ ਇਹ ਸਾਨੂੰ ਗੱਡੀ ਤੋਂ ਵੱਲੋਂ ਕਹਿੰਦੀ ਆ। ਸਾਡੇ ਕੋਲ ਵੀਡੀਓ ਤਾਂ ਹੈਗੀ ਜੀ, ਸਾਡੇ ਕੋਲ ਬਣੀ ਵੀਡੀਓ, ਸਾਡੇ ਕੈਮਰੇ 'ਚ ਐਡ ਹੋਈ ਕਿ ਸਾਡੇ ਘਰ ਨੂੰ ਆ ਕੇ ਇਹਨਾਂ ਦੀ ਨੂੰਹ ਵੀ ਪੈਣ ਡਈ। ਬੇਟਾ ਤੇ ਘਰ ਹੀ ਨਹੀਂ ਸੀ, ਇਹਨਾਂ ਦਾ ਡੈਡੀ ਉੱਥੇ ਅੰਮ੍ਰਿਤਸਰ ਦਾਖਲ ਸੀ, ਉਹ ਆਰਮੀ ਹਸਪੀਟਲ, ਤੇ ਇਹਨਾਂ ਨੇ ਡਿਸਚਾਰਜ ਲੈ ਕੇ ਆਉਣਾ ਸੀ। ਤੇ ਇਹ ਤੇ 8 ਵਜੇ ਆਏ ਨੇ, ਮਤਲਬ ਛੁੱਟੀ ਲੈ ਕੇ ਦੋਨੇ ਭਰਾ। ਮੇਰੇ ਘਰ ਕੋਈ ਨਹੀਂ, ਜਦੋਂ ਪਹਿਲੇ ਮੈਨੂੰ ਪਏ ਨੇ, ਉਦੋਂ ਮੇਰੇ ਘਰ ਕੋਈ ਨਹੀਂ ਸੀ ਹੈਗਾ।
ਫੌਜੀ ਕਿੱਥੇ ਸੀ?
ਫੌਜੀ ਉੱਥੇ ਆਪਣੇ ਡੈਡੀ ਕੋਲ ਹੀ। 8 ਵਜੇ ਲੈ ਕੇ ਘਰ ਆਏ ਆ। ਇੱਟ ਰੋੜਾ ਇਹਨਾਂ ਦੇ ਜਿਹੜੇ ਬੰਦੇ ਸੀ ਬੜਾ ਚਲਾਉਣ ਡੇ, ਇਹਨਾਂ ਜਿਹੜੇ ਬੰਦੇ ਛੱਡੇ, ਇਹਨਾਂ ਦਾ ਇੱਟ ਰੋੜਾ ਬੜਾ ਚੱਲਣ ਡਿਆ। ਮੈਂ ਮੰਗ ਕਰਦੀ ਕਿ ਮੈਨੂੰ ਇਨਸਾਫ ਦਿੱਤਾ ਜਾਏ, ਇਹਨਾਂ ਮੇਰੀ ਬੇਇੱਜ਼ਤੀ ਬਹੁਤ ਕੀਤੀ ਆ।
ਇਹਨਾਂ ਮੁੰਡੇ ਮੰਗਾਏ ਜਿਹੜਾ ਇੰਨੇ 50 60।
ਇਹ ਭਾਜੀ, ਅਸੀਂ ਤੇ ਕੋਈ ਗੱਲ ਨਹੀਂ ਹੋਈ ਸਾਡੀ। ਆ ਸੜਕ 'ਤੇ ਰੇਤਾ ਆਈ ਸੀ, ਅਸੀਂ ਬਸ ਇੱਥੋਂ ਜਨਰੇਟਰ ਚੁੱਕ ਕੇ ਇਹਨਾਂ ਦੇ ਹਵੇਲੀ ਖੜਨ ਡਏ ਆ। ਹਵੇਲੀਓਂ ਬਸ ਇਹਨਾਂ ਨੇ ਉੱਥੋਂ ਜਨਾਨੀਆਂ ਚਪੇੜਾਂ ਮਾਰਨ ਪੈ ਗਿਆ ਬੰਦਿਆਂ ਨੂੰ। ਅਸੀਂ ਤੇ ਸਗੋਂ ਧੱਕੇ ਦੇ ਦੇ ਕੇ ਇਹਨਾਂ ਨੂੰ ਅੰਦਰ ਕੀਤਾ। ਆ ਵਹੁਟੀ ਨੂੰ ਵੀ ਅਸੀਂ ਲਿਆਏ ਇੱਧਰ ਵੀ ਤੂੰ ਵੀ ਆ ਜਾ, ਤੇਰੇ ਨਾਲ ਕਿਤੇ ਸੱਟ ਲੱਗ ਜੇ, ਹੁਣ ਆਪਰੇਸ਼ਨ ਹੋਇਆ ਵਾ। ਤੇ ਬਸ ਇਹੋ ਗੱਲੋਂ ਸਾਨੂੰ ਦੋਵਾਂ ਮਾਵਾਂ ਧੀਆਂ ਨੇ ਅਸੀਂ ਧੱਕੇ ਦੇ ਦੇ ਕੇ ਉਹਨਾਂ ਨੂੰ ਅੰਦਰ ਕਰਕੇ ਆਈਆਂ ਮਾਵਾਂ ਧੀਆਂ ਨੇ। ਇਸੇ ਕਰਕੇ ਬਸ ਸਾਡੇ ਗੇਟ ਗਾੜੀ ਗੱਡੀ ਨਹੀਂ ਲਾਉਣੀ ਚਾਹੀਦੀ।
ਉਹ ਕਹਿੰਦੇ ਵੀ ਸਾਡੇ ਬੂਹੇ ਅੱਗੇ ਗੱਡੀ ਨਹੀਂ ਲਾਉਣੀ ਹੈਗੀ।
ਗੱਡੀ ਵੀ ਅਸੀਂ ਆਪਣੇ ਚਾਚੇ ਦੇ ਬੂਹੇ
ਬੂਹਾ ਵੀ ਸਾਂਝਾ
ਗੱਡੀ
ਗਾੜੀ ਲਾਈ।
ਆ, ਆਮਣੇ ਸਾਹਮਣੇ ਬੂਹਾ ਆ।
ਕਿਹਨਾਂ ਦੀ ਇਹ ਗੱਡੀ ਤੁਹਾਡੀ ਆ?
ਗੱਡੀ ਨਹੀਂ, ਜੇਠ ਮੇਰੇ ਦੀ।
ਬੂਹੇ ਅੱਗੇ ਲਾਈ ਆ, ਫਿਰ ਉਹ ਕਹਿੰਦੀ ਕਿ
ਫਿਰ ਕੀ ਗੱਲ ਕੀ?
ਉਹ ਕਹਿੰਦੇ ਗੱਡੀ ਨਹੀਂ ਲੰਘਣੀ ਚਾਹੀਦੀ ਸਾਡੀ।
ਸਾਡੇ ਤੋਂ ਗੱਡੀ ਨਹੀਂ ਲੰਘਣੀ ਚਾਹੀਦੀ।
ਕਿੱਥੋਂ ਨਹੀਂ ਲੰਘਣੀ ਚਾਹੀਦੀ?
ਉੱਥੋਂ ਗਲੀ ਚੋਂ।
ਕਿਹਨੇ ਕਿਹਾ?
ਉਹਨਾਂ ਦੀ ਜਨਾਨੀਆਂ ਨੇ।
ਕੀ ਨਾਮ ਹੈ?
ਉਹਨਾਂ ਜਨਾਨੀ ਫਿਰ
ਜਨਾਨੀ ਤੇ ਕੰਸੋ ਤੇ ਚੰਦ, ਉਹਨਾਂ ਦੀ ਕੁੜੀ।
ਅੱਛਾ ਅੱਛਾ, ਉਹ ਕੀ ਕਹਿੰਦੇ ਗੱਡੀ ਨਹੀਂ ਲੰਘਣੀ ਚਾਹੀਦੀ?
ਮਾਵਾਂ ਧੀਆਂ। ਹਾਂਜੀ, ਇੱਥੇ ਗੱਡੀ ਨਹੀਂ ਖਲੋਣੀ ਚਾਹੀਦੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹਨਾਂ ਨੇ ਚਪੇੜਾਂ ਮਾਰੀਆਂ ਨੇ ਸਾਡੇ ਜੇਠ ਦੀਆਂ।
ਠੀਕ ਹੈ, ਜੇਠ ਕਿੱਥੇ ਆ?
ਹਾਂਜੀ, ਜੇਠ ਹੋ ਗਿਆ ਇਹਦਾ ਹਸਪਤਾਲ, ਮੁੰਡੇ ਨੂੰ
ਜੇਠ ਕਿੱਥੇ ਆ?
ਹਸਪੀਟਲ।
ਉਹ ਦੇਣ, ਰੋਟੀ ਦੇਣ ਗਏ ਜੋ।
ਉਹ ਮੁੰਡੇ ਦਾ ਨਾਲ ਸਿਰ
ਅੱਛਾ, ਤੇ ਇਹ
ਉਹਦਾ
ਪਾੜਦਾ ਨਾ।
ਕਿੰਨੀਆਂ ਇੱਟਾਂ ਵਾਲੀਬਾਲ ਵਾਲਾ ਮਾਹੌਲ ਬਣਾਇਆ ਸੀ ਕੀ
ਸਿਰ ਪਾੜਤਾ ਇਹਨਾਂ ਨੇ, ਕੋਠੇ ਥਾਣੀ ਮਾਰੇ ਜੋ।
ਉਹ ਦੇਖੋ,
ਚੱਕਰ?
ਉਹ ਕੋਠੇ ਥਾਣੀ ਮਾਰੇ ਜੋ।
ਉਹ ਸਾਹਮਣੇ ਕੋਠੇ ਤੋਂ ਉਧਰੋਂ ਚੜ ਕੇ ਨਾ ਮਾਰੇ ਅੰਦਰ ਇਹਨਾਂ ਨੇ।
ਅਸੀਂ ਤੇ ਨਾ ਬਾਹਰ ਅਸੀਂ ਹੁੰਦੇ ਤੇ ਬਾਹਰ ਹੁੰਦੇ ਤੇ ਸਾਡੇ ਤੇ ਉੱਤਰ ਸਿਰ ਮੂੰਹ ਪਾੜ ਦੇਣੇ ਸੀ ਇਹਨਾਂ ਨੇ।
ਕਿੰਨੇ ਜ਼ਖਮੀ ਹੋਏ ਨੇ ਤੁਹਾਡੇ ਘਰ ਦੇ ਜੀ?
ਸਾਡੇ ਜ਼ਖਮੀ ਦੋ ਜਣੇ, ਕਾਸ਼ ਤੇ ਇੱਕ ਭਾਜੀ ਬਿੱਟਾ ਵਾ।
ਦੋ। ਦੋ ਕਾਸ਼।
ਮੰਗ ਅਸੀਂ ਕੁਛ ਨਹੀਂ ਕਰਦੇ, ਅਸੀਂ ਫੌਜੀ ਨੂੰ ਬਸ ਕੁਟਾਉਣਾ ਚਾਹੁੰਦੇ।
ਨਾਲ ਕਹਿੰਦਾ ਸੀ ਇਹਨਾਂ ਦੀਆਂ ਬੁੜੀਆਂ ਬਾਹਰ ਕੱਢੋ ਕੱਢੋ।
ਓਕੇ, ਅਸੀਂ ਬਸ ਅਸੀਂ ਉਹ ਬੁੱਢੀਆਂ ਕੱਢੋ, ਬੁੱਢੀਆਂ ਕੱਢ ਕੱਢ ਸਾਨੂੰ ਖਿੱਚ ਕੇ ਬੂਹੇ 'ਚ ਖੜਿਆ।
ਹੱਥੀ ਆ ਕੇ ਮੇਰੇ ਆਣ ਕੇ ਬਾਂਹ ਤੋਂ ਖਿੱਚ ਖਿੱਚ ਲਿਆਉਂਦਾ ਸੀ, ਮੇਰੇ ਅੰਦਰ ਆਇਆ ਉਹ।
ਇਹ ਕੀ ਕਹਿੰਦਾ, ਬੁੜੀਆਂ ਕੱਢੋ?
ਹਾਂਜੀ, ਬੁੱਢੀਆਂ ਅੰਦਰ ਸਾਨੂੰ, ਅਸੀਂ ਤਿੰਨ ਜਾਣੀਆਂ ਸੀ, ਇਹ ਵੀ ਥੋੜੇ ਜਿਹਾ ਬਾਹਰ ਚਲ ਗਏ।
ਬੁੜੀਆਂ ਕੱਢੋ। ਆਹ ਦੇਖੋ ਨਾਲ ਬੱਚੇ, ਛੋਟੇ ਬੱਚੇ, ਮੈਂ ਇਹਨਾਂ ਨੂੰ ਲੈ ਕੇ ਬੈਠੀ ਹੋਈ ਸੀ। ਇਹ ਅੰਦਰ ਆਇਆ ਸੀਗਾ ਮੁੰਡੇ 20।